ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Boutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਅਸੀਂ ਬਹੁਤ ਪਿਆਰੀ, ਬਹੁਤ ਹੀ ਸੋਹਣੀ ਪਾਰਟੀ ਵੇਅਰ ਕਲੈਕਸ਼ਨ ਦੇ ਉੱਪਰ ਵੀਡੀਓ ਲੈ ਕੇ ਆਉਣ ਲੱਗੇ ਹਾਂ। ਬਹੁਤ ਸੋਹਣੀ ਚੀਜ਼ ਆਈ ਆ, ਯਾਨੀ ਕਿ ਹਰੇਕ ਭੈਣ ਦੀ ਰੂਹ ਖੁਸ਼ ਹੋ ਜੂਗੀ। ਅੱਜ ਦੀਆਂ ਜਿਹੜੀਆਂ ਆਪਾਂ ਬੁਟੀਕ ਪੀਸ ਕਨਸੈਪਟ ਰਹਿਣਗੇ, ਬਹੁਤ ਸੋਹਣੇ ਕਲਰਾਂ ਦੇ ਉੱਪਰ ਇਹ ਮਤਲਬ ਕਿ ਆਪਾਂ ਲੈ ਕੇ ਆਏ ਆ। ਜੇ ਤੁਸੀਂ ਐਨੀ ਅਦਰ ਕਲਰ ਵੀ ਇਹਦੇ ਵਿੱਚ ਕੋਈ ਵੀ ਕਲਰ ਕਸਟਮਾਈਜ਼ ਕਰਵਾਉਣਾ, ਤੁਸੀਂ ਫੇਰ ਵੀ ਕਰਵਾ ਸਕਦੇ ਹੋ। ਇਹਦੇ ਵਿੱਚ ਕੋਈ ਵੀ ਕਲਰ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ, ਲਿਫਾਫਿਆਂ ਦਾ ਖੜਕਾ ਨਾ ਕਰੋ। ਅੱਜ ਅਸੀਂ ਬਹੁਤ ਪਿਆਰੀ, ਬਹੁਤ ਹੀ ਸੋਹਣੀ ਵੀਡੀਓ ਲੈ ਕੇ ਆਏ ਹਾਂ। ਸਾਰਾ ਹੈਂਡ ਦਾ ਕੰਮ ਰਹੂਗਾ। ਇੰਨੇ ਸੋਹਣੇ ਪੀਸ ਪਿਓਰ ਸ਼ਿਮਰ ਦੇ ਉੱਪਰ ਰੈਡੀ ਹੋ ਕੇ ਆਏ ਨੇ। ਪਿਓਰ ਸ਼ਿਮਰ ਦਾ ਸਾਰਾ ਫੈਬਰਿਕ ਰਹੂਗਾ, ਵਿਦ ਦੁਪੱਟਾ ਵੀ ਪਿਓਰ ਸ਼ਿਮਰ ਦਾ ਦਵਾਂਗੇ। ਬਹੁਤ ਸੋਹਣੀ, ਬਹੁਤ ਪਿਆਰੀ, ਸਾਰੀ ਹੈਂਡ ਵਰਕ ਦੀ ਕ੍ਰੀਏਸ਼ਨ ਆ। ਪਾਰਟੀ ਵੇਅਰ ਲੁੱਕ ਦੇ ਸੂਟ ਆ ਤੇ ਰੇਟ ਉਹ ਦੇ ਦੇਣੇ ਆ ਜਿੱਥੇ ਮਾਰਕੀਟ ਤੱਕ ਤੁਸੀਂ ਟਰਾਈ ਕਰ ਲਓ ਵੀ ਜੇ ਤੁਸੀਂ ਇਹ ਸੂਟ ਰੈਡੀ ਕਰਵਾਉਂਦੇ ਹੋ ਤਾਂ ਤੁਹਾਡੇ ਆਪਣੇ ਸੂਟ ਕੀਤੇ ਜਾਣਗੇ, ਤੇ ਅਸੀਂ ਜਿਹੜੇ ਤੁਹਾਨੂੰ ਰੈਡੀ ਕਰਕੇ ਦੇ ਰਹੇ ਹਾਂ ਤਾਂ ਬਹੁਤ ਹੀ ਘੱਟ ਰੇਟ ਦੇ ਵਿੱਚ ਦੇ ਰਹੇ ਹਾਂ, ਠੀਕ ਹੈ ਜੀ। ਘਰ ਬੈਠਿਆਂ ਨੂੰ ਤੁਹਾਨੂੰ ਇੰਨੀਆਂ ਸੋਹਣੀਆਂ ਚੀਜ਼ਾਂ ਪ੍ਰੋਵਾਈਡ ਹੋ ਰਹੀਆਂ, ਉਹ ਵੀ ਬੁਟੀਕ ਪੀਸ, ਕੋਈ ਆਮ ਨਾਰਮਲ ਚੀਜ਼ਾਂ ਨਹੀਂ ਹੈਗੀਆਂ ਵੀ ਜਿਹੜੀ ਹਰ ਕਿਤੇ ਤੁਹਾਨੂੰ ਮਿਲ ਜੂਗੀ। ਬਹੁਤ ਸੋਹਣੇ, ਬਿਲਕੁਲ ਡਿਫਰੈਂਟ ਕਨਸੈਪਟ ਲੈ ਕੇ ਆਏ ਆ। ਜਿਨ੍ਹਾਂ ਘਰਾਂ 'ਚ ਭੈਣਾਂ ਦੀਆਂ ਵਿਆਹ ਸ਼ਾਦੀਆਂ ਜਾਂ ਕੋਈ ਵੀ ਫੰਕਸ਼ਨ ਆ ਤੁਹਾਡੇ ਘਰ ਦੇ ਵਿੱਚ, ਤਾਂ ਤੁਸੀਂ ਪਾਰਟੀ ਵੇਅਰ ਕਨਸੈਪਟ ਕੁਝ ਡਿਫਰੈਂਟ ਜਿਹਾ ਭਾਲ ਰਹੇ ਹੋ ਨਾ, ਕਿਉਂਕਿ ਜਦੋਂ ਵੀ ਕੋਈ ਵਿਆਹ ਸ਼ਾਦੀ ਆ ਤਾਂ ਅਲੱਗ-ਅਲੱਗ ਫੰਕਸ਼ਨ ਹੁੰਦੇ ਆ। ਜਾਗੋ ਲਈ ਆਪਾਂ ਨੂੰ ਅਲੱਗ, ਵੈਡਿੰਗ ਲਈ ਅਲੱਗ ਸੂਟ ਚਾਹੀਦਾ ਹਨਾ, ਮਹਿੰਦੀ ਲਈ, ਹਲਦੀ ਲਈ, ਉਹਦੇ ਲਈ ਸਾਰਿਆਂ ਲਈ ਅਲੱਗ-ਅਲੱਗ ਡਰੈਸਸ ਵਗੈਰਾ। ਆਪਾਂ ਇਹਦੀਆਂ ਤੁਸੀਂ ਜੋ ਮਰਜ਼ੀ ਬਣਾ ਸਕਦੇ ਹੋ, ਕੋਈ ਵੀ ਡਰੈਸ ਬਣਾ ਲਓ, ਸਲਵਾਰ ਸੂਟ ਬਣਾਉਣਾ, ਸ਼ਰਾਰਾ, ਗਰਾਰਾ, ਕੁਝ ਵੀ ਬਣਾਉਣਾ, ਹਰ ਚੀਜ਼ ਇਹਦੀ ਤੁਹਾਡੀ ਬਣੂ। ਫਿਰ ਇਹਨੂੰ ਕਿਸੇ ਵੀ ਕਲਰ 'ਚ ਤੁਸੀਂ ਕਸਟਮਾਈਜ਼ ਕਰਵਾ ਲਿਓ ਸਾਡੇ ਕੋਲੋਂ, ਐਨੀ ਕਲਰ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਸੋ ਜਿਹੜੀਆਂ ਭੈਣਾਂ ਫਰਸਟ ਟਾਈਮ ਸਾਡੀ ਵੀਡੀਓ ਤੇ ਨੇ, ਪਹਿਲੀ ਵਾਰ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਕਿ ਤੁਹਾਨੂੰ ਅੱਜ ਦੀ ਸਾਡੀ ਕਲੈਕਸ਼ਨ ਆ ਜਿਹੜੀ ਉਹ ਕਿੱਦਾਂ ਦੀ ਲੱਗੀ। ਤੇ ਬਾਕੀ ਚਲੋ ਤੁਹਾਨੂੰ ਦਿਖਾਉਂਦੇ ਆ ਫਿਰ ਅੱਜ ਦੇ ਜਿਹੜੇ ਪੀਸ ਸਾਡੇ ਕੋਲ ਰੈਡੀ ਹੋ ਕੇ ਆਏ ਨੇ। ਨਾਲ ਦੀ ਨਾਲ ਹੀ ਫਿਰ ਮੈਂ ਇਹਨਾਂ ਦੀਆਂ ਤੁਹਾਨੂੰ ਡਿਟੇਲਿੰਗ ਦੇ ਦੂੰਗੀ, ਜੋ ਵੀ ਇਹਦਾ ਫੈਬਰਿਕ ਆ। ਬਾਕੀ ਤਾਂ ਵੈਸੇ ਮੈਂ ਤੁਹਾਨੂੰ ਦੱਸ ਹੀ ਦਿੱਤਾ। ਜਿਹੜਾ ਮੈਂ ਫਰਸਟ ਪੀਸ ਤੁਹਾਨੂੰ ਦਿਖਾਉਣ ਲੱਗੀ ਆ, ਇਹ ਪਿਓਰ ਸ਼ਿਮਰ ਦੇ ਉੱਪਰ ਦਿਖਾਉਣ ਲੱਗੀ ਆ, ਠੀਕ ਹੈ ਜੀ। ਦੋ ਰੇਂਜਾਂ ਦਿਖਾਉਂਗੀ ਅੱਜ ਦੀ ਵੀਡੀਓ 'ਚ, ਬਟ ਜਿਹੜੀ ਮੈਂ ਪਹਿਲਾਂ ਦਿਖਾਉਂਗੀ ਉਹ ਸਭ ਤੋਂ ਜ਼ਿਆਦਾ ਸੋਹਣੀ ਜਿਹੜੀ ਮੈਂ ਚੀਜ਼ ਦਿਖਾਉਣ ਲੱਗੀ ਆ, ਇਹ ਪਲੱਸ ਰੇਂਜ ਦੇ ਵਿੱਚ। ਉਸ ਤੋਂ ਬਾਅਦ ਘੱਟ ਰੇਂਜ ਵਾਲੇ ਵੀ ਥੋੜਾ ਹੀ ਫਰਕ ਆ, ਜ਼ਿਆਦਾ ਨਹੀਂ ਹੈਗਾ, ਪਰ ਰੇਂਜ ਹੈ ਹੀ ਇੰਨੀ ਨਾਰਮਲ ਆ ਵੀ ਤੁਹਾਨੂੰ ਦੋਨੇ ਰੇਂਜਾਂ ਹੀ ਨਾਰਮਲ ਲੱਗਣਗੀਆਂ, ਇੰਨੀ ਜ਼ਿਆਦਾ ਰੇਂਜ ਦੇ ਵਿੱਚ ਨਹੀਂ ਹੈਗੇ ਜਿਸ ਹਿਸਾਬ ਦੇ ਨਾਲ ਇਹਨਾਂ ਦੇ ਉੱਪਰ ਕੰਮ ਹੋਇਆ, ਠੀਕ ਹੈ ਜੀ। ਇਦਾਂ ਰਹੂਗੀ ਇਹਦੀ ਸ਼ਰਟ, ਚੈੱਕ ਕਰ ਲਓ ਸ਼ਰਟ ਦਾ ਪੀਸ, ਬਹੁਤ ਪਿਆਰਾ ਪੀਚ ਕਲਰ ਦੇ ਉੱਪਰ ਇਹ ਵਾਲਾ ਰਹੂਗਾ। ਸਾਰਾ ਟੋਟਲੀ ਹੈਂਡ ਦਾ ਕੰਮ ਮਿਲੂਗਾ, ਟੋਟਲੀ ਹੈਂਡ ਦਾ ਕੰਮ ਮਿਲੂਗਾ। ਇੰਨਾ ਹੈਵੀ ਤੁਹਾਨੂੰ ਕੰਮ ਦੇਣ ਜਾ ਰਹੇ ਹਾਂ, ਬਹੁਤ ਪਿਆਰਾ, ਬਹੁਤ ਹੀ ਸੋਹਣਾ।
ਤੇ ਚੈੱਕ ਕਰ ਲਓ, ਉੱਪਰ ਫਰੰਟ ਪੂਰਾ ਉੱਪਰ ਗਲੇ ਤੱਕ ਤੁਹਾਨੂੰ ਪੂਰਾ ਹੈਵੀ ਮਿਲ ਰਿਹਾ ਜੀ। ਇੱਕ ਇੱਕ ਕੰਮ ਤੁਹਾਨੂੰ ਇਹਦੇ ਤੇ ਮਿਲ ਰਿਹਾ, ਸਿੱਪੀ ਦਾ, ਦਬਕੇ ਦਾ, ਹਰ ਚੀਜ਼ ਜਾਣੀ ਕਿ ਮਿਲ ਰਹੀ ਆ। ਨਲਕੀ ਦਾ ਕੰਮ ਹੋਇਆ ਹੋਇਆ ਬਹੁਤ ਸੋਹਣਾ, ਪਰਲ ਦਾ ਕੰਮ ਹੋਇਆ ਹੋਇਆ, ਹਰ ਹੈਂਡ ਦਾ ਹਰ ਕੰਮ ਇਹਦੇ ਵਿੱਚ ਤੁਹਾਨੂੰ ਮਿਲ ਰਿਹਾ ਪੀਸ 'ਚ। ਪੀਸ ਪੂਰਾ ਫੁੱਲ ਹੈਵੀ ਮਿਲ ਰਿਹਾ ਤੁਹਾਨੂੰ। ਜੇ ਤੁਸੀਂ ਇਹ ਵਾਲਾ ਫੈਬਰਿਕ ਸਾਡੇ ਕੋਲ ਮਤਲਬ ਕਿ ਪੂਰਾ ਵਾ, ਜੇ ਤੁਸੀਂ ਇਹਦਾ ਕੋਈ ਵੀ ਗਰਾਰਾ ਸ਼ਰਾਰਾ ਵੀ ਬਣਾਉਣਾ ਚਾਹੁੰਦੇ ਹੋ ਨਾ, ਵੀ ਮਤਲਬ ਕਿ ਉਲਟ ਕਰਨਾ ਚਾਹੁੰਦੇ ਹੋ, ਜਿਵੇਂ ਇਹਦੇ ਨਾਲ ਹੁਣ ਮੈਂ ਪਲੇਨ ਬਾਟਮ ਤੁਹਾਨੂੰ ਦਿਖਾਉਣ ਲੱਗੀ ਹਾਂ, ਬਟ ਕਈ ਭੈਣਾਂ ਪਲੇਨ ਬਾਟਮ ਤੁਸੀਂ ਲਗਵਾਉਣਾ ਜਾਂ ਫਿਰ ਤੁਹਾਨੂੰ ਇਹ ਸੇਮ ਸ਼ਾਰਟ ਕੁੜਤੀ ਚਾਹੀਦੀ ਹੈ, ਸ਼ਾਰਟ ਕੁੜਤੀ ਹੋ ਗਈ ਤੇ ਜਿਹੜਾ ਗਰਾਰਾ ਸ਼ਰਾਰਾ ਉਹ ਵੀ ਸੇਮ ਇੰਨਾ ਹੀ ਹੈਵੀ ਚਾਹੀਦਾ, ਉਹ ਵੀ ਬਣ ਜਾਊਗਾ। ਉਹਦੀ ਪ੍ਰਾਈਸ ਡਿਫਰੈਂਟ ਰਹੂਗੀ, ਉਹ ਤੁਹਾਨੂੰ ਦੱਸ ਦਿੱਤੀ ਜਾਊਗੀ। ਜਿਹੜੇ ਸੂਟ ਮੈਂ ਕਸਟਮਾਈਜ਼ ਕਰਕੇ ਲੈ ਕੇ ਆਈ ਹਾਂ, ਇਹਦੀ ਪ੍ਰਾਈਸ ਮੈਂ ਤੁਹਾਨੂੰ ਦੱਸ ਰਹੀ ਹਾਂ, ਸਕਰੀਨ ਤੇ ਨਾਲ ਦੀ ਨਾਲ ਤੁਹਾਨੂੰ ਮੈਂਸ਼ਨ ਹੋ ਜਾਊਗੀ। ਇਹ ਮੈਂ ਸ਼ਰਟ ਦੇ ਰਹੀ ਹਾਂ ਤੁਹਾਨੂੰ, ਠੀਕ ਹੈ ਜੀ, ਜਿਹਦਾ ਫਰੰਟ ਲੁੱਕ ਪੂਰਾ ਫੁੱਲ ਹੈਵੀ ਦੇ ਰਹੀ ਹਾਂ। ਪੀਚ ਕਲਰ ਆ, ਬਹੁਤ ਪਿਆਰਾ, ਬਹੁਤ ਸੋਹਣਾ, ਹਰ ਏਜ ਦੇ ਵਿੱਚ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਤੇ ਇਹਦੀ ਬੈਕ ਜਿਹੜੀ ਰਹੂਗੀ ਉਹ ਪਲੇਨ ਰਹੂਗੀ, ਪਲੇਨ ਪਿਓਰ ਸ਼ਿਮਰ ਦੇ ਉੱਪਰ ਆ, ਕੋਈ ਸੈਮੀ ਨਹੀਂ ਦੇ ਰਹੀ। ਮਾਰਕੀਟ ਦੇ ਵਿੱਚ ਸੈਮੀ ਹਰ ਤਰ੍ਹਾਂ ਦਾ ਫੈਬਰਿਕ ਤੁਹਾਨੂੰ ਮਿਲ ਜੂਗਾ, ਬਟ ਅਸੀਂ ਸੈਮੀ ਦੇ ਵਿੱਚ ਡੀਲ ਕਰਦੇ ਨਹੀਂ ਹੈਗੇ। ਸਾਡੇ ਕੋਲ ਜਿੰਨੀ ਵੀ ਕੁਆਲਿਟੀ ਤੁਹਾਨੂੰ ਫੈਬਰਿਕ ਦੀ ਮਿਲੂਗੀ, ਸਾਰੀ ਪਿਓਰ ਵਿਸਕੋਸ ਦੀ ਕੁਆਲਿਟੀ ਹੀ ਮਿਲੂਗੀ। ਤੇ ਇਹਦੇ ਵਿੱਚ ਤੁਹਾਨੂੰ ਦੇਖੋ, ਇਹ ਸੇਮ ਇਹਦੀ ਤੁਹਾਨੂੰ ਮਿਲਣਗੀਆਂ ਜੀ, ਇਹਦੀ ਬਾਟਮ ਮਿਲੂਗੀ ਪਲੇਨ ਹੀ, ਇਹਦੀ ਬਾਟਮ ਰਹੂਗੀ ਤੇ ਇਹਦਾ ਦੁਪੱਟਾ ਸਾਡੇ ਕੋਲ ਥੋੜਾ ਫੁੱਲ ਹੈਵੀ ਮਿਲੂਗਾ। ਬੈਕ ਇਹਦੀ ਪਲੇਨ ਰਹੂਗੀ ਸੇਮ ਬਾਟਮ ਨਾਲ ਦੀ ਹੋਈ। ਤੇ ਦੁਪੱਟਾ ਚੈੱਕ ਕਰ ਲਓ, ਪਿਓਰ ਸ਼ਿਮਰ ਦਾ ਦੁਪੱਟਾ ਪੂਰਾ ਰੈਡੀ ਆ। ਦੁਪੱਟੇ ਤੇ ਤੁਸੀਂ ਕੁਝ ਵੀ ਕ੍ਰੀਏਸ਼ਨ ਨਹੀਂ ਕਰਾਉਣੀ, ਦੁਪੱਟਾ ਤੁਹਾਨੂੰ ਪ੍ਰੋਪਰ ਅਸੀਂ ਰੈਡੀ ਕਰਕੇ ਦੇ ਰਹੇ ਹਾਂ, ਠੀਕ ਹੈ ਜੀ। ਆ ਲਓ, ਪਿਓਰ ਸ਼ਿਮਰ ਦੇ ਉੱਪਰ ਦੁਪੱਟਾ ਰਹੂਗਾ, ਬਹੁਤ ਪਿਆਰਾ ਇਹ ਪੀਸ ਰੈਡੀ ਹੋਣਾ। ਇਹਦੇ ਅਸਲੀ ਲੁੱਕ ਇੰਨੀ ਸੋਹਣੀ ਲੁੱਕ ਇਹਦੇ ਪਏ ਦੀ ਲੱਗਦੀ ਆ, ਬਟ ਇਦੋਂ ਦੁੱਗਣੀ ਤਿੱਗਣੀ ਲੁੱਕ ਇਹਦੀ ਉਦੋਂ ਲੱਗਣੀ ਆ ਜਦੋਂ ਤੁਸੀਂ ਇਹ ਵਾਲਾ ਪੀਸ ਸਟਿਚ ਹੋ ਕੇ ਰੈਡੀ ਹੋਊਗਾ। ਜੇ ਕੋਈ ਪੀਸ ਸਾਡੇ ਕੋਲੋਂ ਸਟਿਚਿੰਗ ਹੋਇਆ ਤਾਂ ਮੈਂ ਜ਼ਰੂਰ ਉਹਦੀ ਵੀਡੀਓ ਵੀ ਲੈ ਕੇ ਆਉਂਗੀ, ਬਟ ਇਸ ਟਾਈਮ ਅਨਸਟਿਚ ਸੂਟਾਂ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਪਿਆਰੀ ਚੀਜ਼, ਬਹੁਤ ਸੋਹਣੀ, ਠੀਕ ਹੈ। ਇਹਦੇ ਵਿੱਚ ਹੁਣ ਜਿਹੜੇ ਅਸੀਂ ਕਲਰ ਕਸਟਮਾਈਜ਼ ਕੀਤੇ ਨੇ, ਉਹ ਕਲਰ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ। ਸੇਮ ਚੀਜ਼ ਉਹਨਾਂ ਵਿੱਚ ਵੀ ਮਿਲੂ। ਫੁੱਲ ਹੈਵੀ ਸ਼ਰਟ ਮਿਲ ਰਹੀ ਹੈ ਤੁਹਾਨੂੰ, front full heavy, back plain ਰਹੂਗੀ, ਬੈਕ ਦੇ ਉੱਪਰ ਵਰਕ ਨਹੀਂ, ਕਿਉਂਕਿ ਉਹ ਫਿਰ ਬੈਠਦੇ ਖੜਦੇ ਟਾਈਮ ਬਹੁਤ ਦਿੱਕਤ ਦਿੰਦਾ, ਠੀਕ ਹੈ। ਜੇ ਕਿਸੇ ਭੈਣ ਨੂੰ ਬੈਕ ਵੀ ਹੈਵੀ ਚਾਹੀਦੀ ਹੈ, ਕਿਸੇ ਨੂੰ ਹੁੰਦਾ ਵੀ ਸਾਨੂੰ ਬੈਕ ਵੀ ਹੈਵੀ ਚਾਹੀਦੀ ਹੈ, ਅਸੀਂ ਫੁੱਲ ਹੈਵੀ ਸੂਟ ਵੀਅਰ ਕਰਨਾ, ਤਾਂ ਰੇਂਜ ਪਲੱਸ ਹੋ ਜੂਗੀ, ਤੁਹਾਨੂੰ ਬੈਕ ਵੀ ਹੈਵੀ ਮਿਲ ਜੂਗੀ ਇਹਦੇ ਵਿੱਚ, ਠੀਕ ਹੈ ਜੀ। ਸੋ ਹੁਣ ਅਸੀਂ ਬੈਕ ਪਲੇਨ ਲਾਈ ਹੋਈ ਆ ਤਾਂ ਕਿ ਰੀਜ਼ਨੇਬਲ ਹਰ ਭੈਣ ਦੇ ਬਜਟ ਵਿੱਚ ਵੀ ਆ ਜਾਊਗਾ ਤੇ ਬਹੁਤ ਸੋਹਣੀ ਚੀਜ਼ ਵਿਸਕੋਸ ਦੀ, ਉਹ ਵੀ ਪਿਓਰ ਦੀ, ਹਰ ਭੈਣ ਬਾਈ ਕਰ ਸਕੂਗੀ। ਇਹਦੇ ਵਿੱਚ ਹੁਣ ਜਿਹੜੇ ਕਲਰ ਨੇ ਉਹ ਤੁਹਾਨੂੰ ਅਸੀਂ ਸ਼ੋਅ ਕਰ ਰਹੇ ਹਾਂ। ਕਲਰ ਇਹਦੇ ਤੁਸੀਂ ਚੈੱਕ ਕਰ ਲਓ, ਬਹੁਤ ਪਿਆਰੇ ਕਲਰ ਅਸੀਂ ਜਿਹੜੇ ਇਸ ਟਾਈਮ ਪੂਰੇ ਟ੍ਰੈਂਡਿੰਗ ਤੇ ਨੇ ਉਹ ਵਾਲੇ ਕਲਰ ਆਪਾਂ ਇਹਦੇ ਕਸਟਮਾਈਜ਼ ਕਰਵਾਏ ਨੇ। ਆ ਲਓ, ਨੈਕਸਟ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਰਿਹਾ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਪਰਪਲ ਜੀ ਟੋਨ ਦੇ ਉੱਪਰ ਆ, ਪਿਓਰ ਸ਼ਿਮਰ ਆ। ਇੰਨੇ ਸੋਹਣੇ ਪੀਸ ਨੇ, ਮੈਂ ਨਹੀਂ ਜਾਣਦੀ ਵੀਡੀਓ ਤੁਹਾਨੂੰ ਕਿੱਦਾਂ ਲੱਗਣਗੇ, ਬਟ ਇੰਨੇ ਗ੍ਰੇਸਫੁਲ ਨੇ। ਜੇ ਤੁਸੀਂ ਇੱਕ ਵਾਰ ਵੀ ਕੋਈ ਭੈਣ ਨੇ ਵਿਜ਼ਿਟ ਕਰਨਾ, ਵਿਜ਼ਿਟ ਕਰਕੇ, ਜਾਂ ਕਿਸੇ ਨੂੰ ਵੀ ਪਾਰਟੀ ਵੇਅਰ ਲੁੱਕ ਦਾ ਸੂਟ ਚਾਹੀਦਾ, ਇੱਕ ਸੂਟ ਮੰਗਵਾ ਕੇ ਦੇਖਿਓ, ਤੁਹਾਡੀ ਰੂਹ ਖੁਸ਼ ਹੋ ਜੂਗੀ। ਇੰਨੇ ਸੋਹਣੇ ਪੀਸ, ਜਾਣੀ ਕਿ ਬਾਰਾਂ ਬਾਰਾਂ, ਤੇਰਾਂ ਤੇਰਾਂ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਤੱਕ ਆਪਾਂ ਸੂਟ ਰੈਡੀ ਕਰਦੇ ਹਾਂ ਮੈਂ ਹੈਂਡ ਵਰਕ ਦੇ, ਪਰ ਉਹਨਾਂ ਦੇ ਮੂਹਰੇ ਵੀ ਬਹੁਤ ਬਹੁਤ ਸੋਹਣੇ ਲੱਗਣਗੇ। ਬਹੁਤ ਸੋਹਣੀ ਚੀਜ਼ ਬਣ ਕੇ ਆਈ ਆ। ਸੋ ਤੁਸੀਂ ਆਪਣੇ ਫਟਾਫਟ ਬਸ ਸਕਰੀਨਸ਼ਾਟ ਲੈ ਲਓ, ਕਿਉਂਕਿ ਇਹ ਸਾਡੇ ਕੋਲ ਲਿਮਟਿਡ ਪੀਸ ਨੇ। ਜਿੰਨੇ ਵੀ ਹੋ ਸਕੇ ਤੁਹਾਡੇ ਲਈ ਅਵੇਲੇਬਲ ਜ਼ਰੂਰ ਕਰਾਂਗੇ। ਆ ਲਓ ਜੀ, ਇਹਦਾ ਨੈਕਸਟ ਕਲਰ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਕਲਰ ਇਹਦੇ ਸਾਰੇ ਬਹੁਤ ਪਿਆਰੇ ਨੇ। ਫਿਰ ਤੁਸੀਂ ਇਹਨਾਂ ਤੋਂ ਬਿਨਾ ਐਨੀ ਅਦਰ ਕਲਰ ਕੋਈ ਵੀ ਤੁਹਾਡਾ ਆਪਣਾ ਪਰਸਨਲ ਹੁੰਦਾ ਵੀ ਅਸੀਂ ਆਹ ਕਲਰ ਲੈਣਾ, ਉਹ ਕਲਰ ਵੀ ਅਸੀਂ ਇਹਦੇ ਵਿੱਚ ਤੁਹਾਨੂੰ ਕਸਟਮਾਈਜ਼ ਕਰਕੇ ਦੇ ਦਾਂਗੇ, ਠੀਕ ਹੈ ਜੀ। ਆ ਲਓ ਜੀ, ਜਿਹੜਾ ਸਕਰੀਨ ਤੇ ਪ੍ਰਾਈਸ ਸ਼ੋ ਹੋ ਰਿਹਾ, ਉਹ ਇਸ ਟਾਈਮ ਇਹ ਸੂਟਾਂ ਦਾ ਹੋ ਰਿਹਾ ਵੀ ਇਹਦੀ ਬੈਕ ਤੁਹਾਨੂੰ ਅਸੀਂ ਪਲੇਨ ਦੇ ਰਹੇ ਹਾਂ, ਨਾਲ ਪਲੇਨ ਬਾਟਮ ਤੇ ਦੁਪੱਟਾ ਪ੍ਰੋਪਰ ਤੁਹਾਨੂੰ ਰੈਡੀ ਮਿਲ ਰਿਹਾ। ਪਰ ਜੇ ਤੁਸੀਂ ਇਸ ਤੋਂ ਵੀ ਹੈਵੀ ਇਹਨੂੰ ਕਰਨਾ ਚਾਹੁੰਦੇ ਹੋ, ਇਹਦਾ ਗਰਾਰਾ ਸ਼ਰਾਰਾ ਇਹਦੇ ਵਿੱਚ ਹੈਵੀ ਬਣਾਉਣਾ ਚਾਹੁੰਦੇ ਹੋ, ਜਾਂ ਇਹਦੀ ਬੈਕ ਵੀ ਸੇਮ ਹੈਵੀ ਲੈਣਾ ਚਾਹੁੰਦੇ ਹੋ, ਤਾਂ ਉਹਦੀ ਤੁਹਾਨੂੰ ਅਦਰ ਜੋ ਵੀ ਉਹਦੇ ਚਾਰਜਿਸ ਹੋਣਗੇ ਤੁਹਾਨੂੰ ਦੱਸ ਦਿੱਤੇ ਜਾਣਗੇ, ਕਿਉਂਕਿ ਇਹ ਫੈਬਰਿਕ ਕੁਆਲਿਟੀ ਬਹੁਤ ਸੋਹਣੀ ਆ ਤੇ ਇਹ ਪੂਰਾ ਐਕਸਪੈਂਸਿਵ ਹੁੰਦਾ ਜਾਣਗੇ, ਪਰ ਅਸੀਂ ਹਰ ਕਿਸੇ ਦੇ ਬਜਟ ਦੇ ਅਕੋਰਡਿੰਗ ਇਹ ਚੀਜ਼ ਰੈਡੀ ਕਰਕੇ ਲੈ ਕੇ ਆਏ ਹਾਂ। ਆ ਲਓ ਜੀ, ਇਹਦਾ ਨੈਕਸਟ ਕਲਰ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਬਹੁਤ ਪਿਆਰੀ ਸ਼ਰਟ ਆ, ਬਹੁਤ ਸੋਹਣੀ। ਸਾਰੇ ਪੰਜ ਕਲਰ, ਯਾਨੀ ਕਿ ਪੰਜ ਸੂਟ ਸਾਡੇ ਕੋਲ ਇਸ ਟਾਈਮ ਰੈਡੀ ਪਏ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਉਹ ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਬਸ ਆਪਣਾ ਪਿਕ ਕਰ ਲਿਓ। ਜਿਨ੍ਹਾਂ ਨੂੰ ਤਾਂ ਕਾਹਲੀ ਆ ਵੀ ਸਾਨੂੰ ਫਟਾਫਟ ਚਾਹੀਦੇ ਨੇ, ਕਿਉਂਕਿ ਇਸ ਟਾਈਮ ਜਿੰਨੇ ਵੀ ਸਾਡੇ ਕੋਲ ਆ ਰਹੇ ਆ, ਸਾਰੇ ਕਾਹਲੀ ਆ ਰਹੇ ਆ ਰਹੇ ਨੇ ਵੀ ਸਾਨੂੰ ਬਸ ਦੋ ਚਾਰ ਦਿਨਾਂ ਦੇ ਵਿੱਚ ਫਟਾਫਟ ਸੂਟ ਦੇ ਦਿਓ। ਸੋ ਉਸ ਦੇ ਅਕੋਰਡਿੰਗ ਜਿਵੇਂ ਕਿ ਹੁਣ ਮੂਹਰੇ ਦਿਨ ਤਿਉਹਾਰਾਂ ਦੀ ਸਟਾਰਟਿੰਗ ਆ, ਤਾਂ ਤੁਸੀਂ ਆਪਣੇ ਇਹਨਾਂ ਚੋਂ ਕੋਈ ਵੀ ਕਲਰ ਆਪਣਾ ਪਿਕ ਕਰ ਲਓ, ਪਰ ਫਟਾਫਟ ਸਕਰੀਨਸ਼ਾਟ ਲੈਣੇ ਆ। ਤੇ ਇਹਦੇ ਵਿੱਚ ਹੁਣ ਸੈਕਿੰਡ ਡਿਜ਼ਾਈਨ, ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਇਹਦਾ ਘੇਰਾ ਬਹੁਤ ਹੈਵੀ, ਅਸੀਂ ਪਾਉਣਾ ਨਹੀਂ। ਇਹ ਤਾਂ ਹਰ ਭੈਣ ਨਹੀਂ ਪਾਉਂਦੀ, ਜਿਵੇਂ ਥੋੜੀ ਏਜ ਪਲੱਸ ਚਲੀ ਜਾਂਦੀ ਆ ਨਾ, ਪੰਜਾਹ ਪਲੱਸ ਹੋ ਜਾਂਦੇ ਨੇ, ਤਾਂ ਤੁਸੀਂ ਉਹਨਾਂ ਲਈ ਵੀ ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਤਾਂ ਇਹਦਾ ਸਾਡੇ ਕੋਲ ਪਿਓਰ ਸ਼ਿਮਰ ਦੇ ਉੱਪਰ ਹੈਂਡ ਵਰਕ ਹੋ ਕੇ ਪੀਸ ਆ ਚੁੱਕੇ ਨੇ। ਇਹਦੇ ਵਿੱਚ ਤੁਹਾਨੂੰ ਅਸੀਂ ਕਲਰ ਐਨੀ ਜਿਹੜਾ ਵੀ ਕਲਰ ਕਹੋਗੇ, ਉਹੀ ਅਸੀਂ ਕਸਟਮਾਈਜ਼ ਕਰਕੇ ਦੇ ਦਾਂਗੇ। ਚੈੱਕ ਕਰ ਲਓ ਇਹਦਾ ਡਿਜ਼ਾਈਨ। ਇਹਦਾ ਇੱਕ ਪੀਸ ਰੈਡੀ ਹੋਣ ਲਈ ਗਿਆ, ਜੇ ਉਹ ਟਾਈਮ ਆ ਗਿਆ ਤਾਂ ਉਹਦੀ ਵੀ ਵੀਡੀਓ ਮੈਂ ਸ਼ਾਰਟ ਇੱਕ ਲੈ ਕੇ ਆਉਂਗੀ ਉਹਦਾ। ਉਹ ਸਾਰਾ ਸੂਟ ਪ੍ਰੋਪਰ ਸਾਡੇ ਕੋਲ ਰੈਡੀ ਹੋ ਰਿਹਾ। ਜਾਗੋ ਲਈ ਭੈਣ ਨੇ ਸਾਡੇ ਕੋਲ ਖੁਦ ਆ ਕੇ ਆਰਡਰ ਦਿੱਤਾ ਉਹਦਾ।
ਤੇ ਬਹੁਤ ਸੋਹਣਾ ਇਹਦਾ ਵੀ ਸਾਰਾ ਬਰੀਕ। ਉਹ ਜਾਣੀ ਕਿ ਉਹਨਾਂ ਦੀ ਏਜ ਪਲੱਸ ਸੀ ਤਾਂ ਉਹਨਾਂ ਨੇ ਇੰਨਾ ਹੈਵੀ ਘੇਰਾ ਨਹੀਂ, ਉਹਨਾਂ ਨੂੰ ਸੀ ਵੀ ਚੌੜਾਈ ਘੱਟ ਹੋਵੇ। ਸੋ ਬਹੁਤ ਘੱਟ ਚੌੜਾਈ ਚ ਪਰਲ ਦਾ ਵਰਕ ਆ, ਬਹੁਤ ਹੈਵੀ ਆ, ਬਹੁਤ ਹੈਵੀ ਆ ਪੂਰਾ ਘੇਰਾ। ਤੇ ਫਰੰਟ ਬੈਕ ਚਾਹੇ ਲੈ ਲਓ, ਚਾਹੇ ਸੇਮ ਲੈ ਲਓ, ਪ੍ਰਾਈਸ ਸੇਮ ਰਹੂਗਾ। ਇਹਦੇ ਵਾਂਗੂ ਹੀ ਸੇਮ ਦੁਪੱਟਾ ਤੁਹਾਨੂੰ ਪ੍ਰੋਪਰ ਰੈਡੀ ਮਿਲੂਗਾ, ਜਿਵੇਂ ਇਹ ਵਾਲੇ ਸੂਟ ਰੈਡੀ ਨੇ, ਜਾਣੀ ਕਿ ਤੁਸੀਂ ਡਿਜ਼ਾਈਨ ਨੂੰ ਚੇਂਜ ਕਰ ਸਕਦੇ ਹੋ। ਇਹਦਾ ਜਿੰਨਾ ਕੰਮ ਜਾਣੀ ਕਿ ਸਾਈਡ ਤੇ ਹੋਇਆ ਹੋਇਆ, ਓਨਾ ਹੀ ਇੱਕ ਫਲਾਵਰ ਤੇ ਪੂਰਾ ਜ਼ੋਰ ਦਿੱਤਾ ਹੋਇਆ ਤੇ ਇਹਦੀ ਜਿਹੜੀ ਚੌੜਾਈ ਆ ਉਹ ਘਟਾਈ ਗਈ ਆ। ਬਹੁਤ ਪਿਆਰਾ, ਬਹੁਤ ਸੋਹਣਾ ਕੰਮ ਇਹਦਾ ਹੋਇਆ ਹੋਇਆ। ਨਾਲ ਸੇਮ ਹੀ ਤੁਹਾਨੂੰ ਸ਼ਿਮਰ ਦੀਆਂ ਬਾਟਮਸ ਮਿਲਣਗੀਆਂ ਤੇ ਨਾਲ ਸੇਮ ਸ਼ਿਮਰ ਦੇ ਮਿਲਣਗੇ ਜੀ ਦੁਪੱਟੇ। ਨੈਕਸਟ ਜਿਹੜਾ ਮੈਂ ਪੀਸ ਦਿਖਾਉਣ ਲੱਗੀ ਆ, ਇਹ ਵੀ ਬਹੁਤ ਪਿਆਰਾ ਰਹੂਗਾ। ਨੈਕਸਟ ਜਿਹੜੀ ਮੈਂ ਹੁਣ ਤੁਹਾਨੂੰ ਦਿਖਾਉਣ ਲੱਗੀ ਆ, ਜਿਹੜੀ ਫੈਂਡੀ ਇਸ ਟਾਈਮ ਪੂਰੇ ਟ੍ਰੈਂਡਿੰਗ ਦੇ ਉੱਪਰ ਚੱਲ ਰਹੀ ਆ। ਫੈਂਡੀ ਬਹੁਤ ਭੈਣਾਂ ਨੂੰ ਮਤਲਬ ਕਿ ਹੋਇਆ ਹੋਇਆ, ਫੈਂਡੀ ਦਾ ਇੰਨਾ ਜ਼ਿਆਦਾ ਕਰੇਜ਼, ਇੰਨੀ ਜ਼ਿਆਦਾ ਟੌਪ ਹਿੱਟ ਚੱਲ ਰਹੀ ਹੈ। ਉਹਦੇ ਉੱਪਰ ਹੁਣ ਹੈਂਡ ਵਰਕ ਦੇ ਸੂਟ ਰੈਡੀ ਹੋਣ ਲੱਗੇ ਜੀ। ਇਹ ਹੈਂਡ ਵਰਕ ਦਾ ਸੂਟ ਆ ਜਿਹੜਾ ਰੈਡੀ ਹੋਇਆ ਹੋਇਆ, ਟੋਟਲੀ ਹੈਂਡ ਦਾ। ਜਾਗੋ ਸਪੈਸ਼ਲ ਤੁਸੀਂ ਐਨੀ ਓਕੇਜ਼ਨ ਤੇ ਤੁਸੀਂ ਪਾ ਸਕਦੇ ਹੋ, ਯਾਨੀ ਕਿ ਜਾਗੋਆਂ ਲਈ ਬਹੁਤ ਸੋਹਣੇ, ਬਹੁਤ ਪਿਆਰੇ ਨੇ। ਜੇ ਤੁਸੀਂ ਕੋਈ ਵੀ ਇਸ ਤਰ੍ਹਾਂ ਫੰਕਸ਼ਨ ਤੇ ਪੂਰਾ ਹੈਵੀ ਸੂਟ ਭਾਲਦੇ ਹੋ ਨਾ, ਤੇ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ, ਪੂਰਾ ਹੈਵੀ ਘੇਰੇ ਦੇ ਨਾਲ, ਜਿਹੜਾ ਪੂਰਾ ਹੈਵੀ ਘੇਰਾ, ਫਰੰਟ ਐਂਡ ਬੈਕ ਬਿਲਕੁਲ ਸੇਮ ਮਿਲੂਗੀ। ਜਿੰਨੀ ਹੈਵੀ ਫਰੰਟ ਮਿਲ ਰਹੀ ਆ, ਉਨੀ ਹੀ ਹੈਵੀ ਬੈਕ ਮਿਲ ਰਹੀ ਆ, ਠੀਕ ਹੈ ਜੀ, ਬਿਲਕੁਲ ਸੇਮ ਰਹੂਗੀ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। ਕਲਰ ਤੁਸੀਂ ਚੈੱਕ ਕਰ ਲਓ, ਬਹੁਤ ਪਿਆਰਾ ਗ੍ਰੀਨ ਕਲਰ ਦੇ ਉੱਪਰ ਆ ਤੇ ਨਾਲ ਇਹਦੇ ਸੇਮ ਮਿਲ ਰਹੀ ਆ ਤੁਹਾਨੂੰ ਬਾਟਮ, ਸੇਮ ਫੈਂਡੀ ਦੀ ਬਾਟਮ ਆ, ਓਰੀਜਨਲ ਫੈਂਡੀ ਆ। ਫੈਂਡੀ ਤੁਸੀਂ ਇਹ ਨਾ ਸੋਚਿਓ ਵੀ ਤੁਹਾਨੂੰ ਕਿਤੇ ਅਸੀਂ ਕੋਈ ਉਹ ਦੇ ਰਹੇ ਆ, ਕਿਉਂਕਿ ਫੈਂਡੀ ਵੀ ਕਈ ਕੁਆਲਿਟੀਆਂ ਦੇ ਵਿੱਚ ਆ ਚੁੱਕੀ ਆ, ਠੀਕ ਹੈ ਜੀ। ਸੋ ਇਹ ਪਲੇਨ ਵਧੀਆ ਵਾਲੀ ਫੈਂਡੀ ਆ, ਨਾਲ ਪਲੇਨ ਬਾਟਮ ਮਿਲ ਰਹੀ ਆ, ਬਹੁਤ ਹੈਵੀ ਤੁਹਾਨੂੰ ਇਹਦੀ ਸ਼ਰਟ ਮਿਲ ਰਹੀ ਆ। ਇਹਨੂੰ ਤੁਸੀਂ ਉਲਟ ਕਰ ਸਕਦੇ ਹੋ, ਜਿਵੇਂ ਇਹਨੂੰ ਕੋਈ ਲੈਸ ਦੇ ਨਾਲ ਰੈਡੀ ਕਰਨਾ ਤਾਂ ਇਹਦਾ ਤੁਸੀਂ ਗਰਾਰਾ ਸ਼ਰਾਰਾ ਵੀ ਬਣਾ ਸਕਦੇ ਹੋ। ਡਰੈਸ ਹਰ ਤਰ੍ਹਾਂ ਦੀ ਰੈਡੀ ਹੋ ਜੂਗੀ ਇਹਨਾਂ ਦੀ, ਹਰ ਤਰ੍ਹਾਂ ਦੀ ਡਰੈਸ ਤੁਸੀਂ ਰੈਡੀ ਕਰ ਸਕਦੇ ਹੋ। ਤੇ ਨਾਲ ਇਹਦੇ ਤੁਹਾਨੂੰ ਜਿਹੜਾ ਦੁਪੱਟਾ ਮਿਲ ਰਿਹਾ, ਉਹ ਵੀ ਫੁੱਲ ਹੈਵੀ ਮਿਲ ਰਿਹਾ ਆ ਲਓ, ਫੁੱਲ ਹੈਵੀ ਦੁਪੱਟਾ ਮਿਲ ਰਿਹਾ ਜੀ, ਬਹੁਤ ਪਿਆਰਾ। ਸਾਰੇ ਫੋਰ ਸਾਈਡ ਤੁਹਾਨੂੰ ਪੂਰਾ ਵਰਕ ਮਿਲ ਰਿਹਾ ਦੁਪੱਟੇ ਤੇ, ਕੱਟ ਵਰਕ ਦੇ ਨਾਲ ਵਰਕ ਹੋਇਆ ਹੋਇਆ, ਪੂਰਾ ਹੈਵੀ, ਪੂਰਾ ਪ੍ਰੋਪਰ ਫੈਂਡੀ ਦਾ ਹੀ ਦੁਪੱਟਾ ਹੋਊਗਾ। ਬਹੁਤ ਪਿਆਰਾ, ਬਹੁਤ ਸੋਹਣਾ। ਵਿੱਚ ਇਹਦੇ ਬਹੁਤ ਪਿਆਰੇ, ਬਹੁਤ ਸੋਹਣੇ ਹੈਂਡ ਦੇ ਨਿੱਕੇ ਨਿੱਕੇ ਫਲਾਵਰਸ ਮਿਲ ਰਹੇ ਨੇ। ਬਹੁਤ ਸੋਹਣਾ ਪੀਸ ਆ। ਇਹਦੀ ਪ੍ਰਾਈਸ ਉਹਦੇ ਨਾਲੋਂ ਘੱਟ ਰਹੂਗੀ, ਠੀਕ ਹੈ ਜੀ। ਉਹਦੇ ਨਾਲੋਂ ਸਕਰੀਨ ਤੇ ਨਾਲ ਦੀ ਨਾਲ ਪ੍ਰਾਈਸ ਸ਼ੋ ਹੋ ਜੂਗੀ। ਬਸ ਤੁਸੀਂ ਆਪਣਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਇਹਦੇ ਵਿੱਚ ਤੁਹਾਨੂੰ ਇੱਕ ਡਿਜ਼ਾਈਨ ਅਸੀਂ ਜਿਹੜਾ ਦੇ ਰਹੇ ਹਾਂ ਫੈਂਡੀ ਤੇ ਸੇਮ ਦੇ, ਆ ਲਓ, ਇਹ ਵਾਲਾ ਦੇ ਰਹੇ ਹਾਂ ਜੀ। ਇਹਦਾ ਵੀ ਘੇਰਾ ਪੂਰਾ ਪ੍ਰੋਪਰ ਹੈਵੀ ਦੇ ਰਹੇ ਹਾਂ।
ਫਰੰਟ ਬੈਕ ਇਹਨਾਂ ਦੀ ਬਿਲਕੁਲ ਸੇਮ ਆ, ਫਰੰਟ ਬੈਕ ਸੇਮ ਜਾ ਰਹੀ ਆ। ਉੱਪਰ ਤੁਹਾਨੂੰ ਬੂਟੇ ਦਾ ਕੰਮ ਮਿਲ ਰਿਹਾ ਬਹੁਤ ਪਿਆਰਾ। ਟੋਟਲੀ ਜਿੰਨਾ ਵੀ ਪੀਸ ਆ, ਕੋਈ ਇੱਕ ਧਾਗਾ ਵੀ ਥ੍ਰੈਡ ਦਾ ਨਹੀਂ ਚੱਲਿਆ ਹੋਇਆ, ਸਾਰਾ ਟੋਟਲੀ ਸਿੱਪੀ ਨਲਕੀ ਪਰਲ ਦਾ ਕੰਮ ਹੋਇਆ ਤੁਹਾਨੂੰ ਮਿਲੂਗਾ ਪੀਸਾਂ ਦੇ ਉੱਪਰ। ਬਹੁਤ ਸੋਹਣੇ ਪੀਸ ਰੈਡੀ ਹੋਏ ਹੋਏ ਨੇ ਤੇ ਪ੍ਰਾਈਸ ਕੁਝ ਵੀ ਨਹੀਂ ਹੈਗੀ, ਅਕੋਰਡਿੰਗ ਟੂ ਕੰਮ ਪ੍ਰਾਈਸ ਕੁਝ ਵੀ ਨਹੀਂ। ਪਲੇਨ ਨਾਲ ਬਾਟਮ ਮਿਲ ਰਹੀ ਹੈ ਜੀ ਤੇ ਦੁਪੱਟਾ ਇਹਦਾ ਵੀ ਪੂਰਾ ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ, ਫੋਰ ਸਾਈਡ ਸਾਰੇ ਕਿਤੇ ਤੁਹਾਨੂੰ ਇਹਦੇ ਤੁਹਾਡੇ ਘੇਰਾ ਮਿਲ ਰਿਹਾ ਪੂਰਾ ਹੈਂਡ ਵਰਕ ਦੇ ਨਾਲ। ਤੇ ਇੱਕ ਇਹਦੇ ਵਿੱਚ ਸੇਮ ਡਿਜ਼ਾਈਨ ਦੇ ਵਿੱਚ ਤੁਹਾਨੂੰ ਕਲਰ ਦੋ ਦੇ ਦਾਂਗੇ, ਦੋ ਕਲਰ ਮਿਲਣਗੇ ਜੀ, ਦੋਨੇ ਹੀ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਮਿਲੂਗਾ ਜੀ ਆਹ ਮਹਿਰੂਨ ਸ਼ੇਡ, ਇਹ ਮਜ਼ੈਂਟਾ ਸ਼ੇਡ ਆ, ਇਹ ਮਹਿਰੂਨ ਸ਼ੇਡ ਆ, ਦੋਨੇ ਪਾਰਟੀ ਵੇਅਰ ਲੁੱਕ ਦੇ, ਜਾਣੀ ਕਿ ਤੁਸੀਂ ਵਧੀਆ ਬਹੁਤ ਸੋਹਣੇ ਬ੍ਰਾਈਟ ਕਲਰ ਨੇ। ਇਹ ਥਰਡ ਵਾਲਾ ਕਲਰ ਵੀ ਬਹੁਤ ਸੋਹਣਾ ਸੀ, ਬਹੁਤ ਬ੍ਰਾਈਟ ਆ। ਸੋ ਜੇ ਇਹ ਜਾਗੋਆਂ ਲਈ ਤਾਂ ਬਹੁਤ ਸੋਹਣੇ ਲੱਗਣਗੇ, ਜੇ ਤੁਸੀਂ ਜਾਗੋ ਵਗੈਰਾ ਦਾ ਫੰਕਸ਼ਨ ਲਈ ਇਹਨਾਂ ਨੂੰ ਲਵੋਗੇ ਤਾਂ ਹੱਦ ਤੋਂ ਵੱਧ ਸੋਹਣੇ ਇਹ ਡਰੈਸਾਂ ਤੁਹਾਡੀਆਂ ਰੈਡੀ ਹੋਣਗੀਆਂ ਜਾਗੋਆਂ ਲਈ। ਪ੍ਰਾਈਸ ਨਾਰਮਲ ਨੇ, ਚੀਜ਼ ਬਹੁਤ ਸੋਹਣੀ ਮਿਲ ਰਹੀ ਆ, ਮਿਲ ਵੀ ਟੋਟਲੀ ਹੈਂਡ ਵਰਕ ਦੇ ਵਿੱਚ ਰਹੀ ਆ। ਇੱਕ ਪੀਸ ਤੁਹਾਨੂੰ ਦੇ ਰਹੇ ਹਾਂ ਜੀ, ਇਹ ਵੀ ਸੇਮ ਫੈਂਡੀ ਦੇ ਉੱਪਰ ਹੀ ਰਹੂਗਾ। ਆ ਲਓ, ਇਹ ਮੋਰ ਪੰਖੀਆ ਸ਼ੇਡ ਦੇ ਉੱਪਰ ਆ, ਮੋਰ ਪੰਖੀਆ ਦਾ ਸ਼ੇਡ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ। ਸਾਰਾ ਫਰੰਟ ਪੂਰਾ ਵਧੀਆ ਫੁੱਲ ਹੈਵੀ ਮਿਲ ਰਹੀ ਆ ਜੀ, ਨਾਲ ਇਹਦੇ ਸੇਮ ਆ ਰਹੀ ਆ ਬਾਟਮ ਤੇ ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ। ਦੁਪੱਟਾ ਇਹਦਾ ਵੀ ਫੁੱਲ ਹੈਵੀ ਮਿਲ ਰਿਹਾ ਤੁਹਾਨੂੰ। ਨੈਕਸਟ ਜਿਹੜਾ ਪੀਸ ਦੇਣ ਜਾ ਰਹੇ ਆ, ਇਹ ਵੀ ਬਹੁਤ ਪਿਆਰਾ, ਬਹੁਤ ਹੈਵੀ ਆ ਲੁੱਕ ਦਾ, ਪੂਰਾ ਹੈਂਡ ਵਰਕ ਦਾ ਪੀਸ ਰਹੂਗਾ ਇਹ ਵੀ। ਫਰੰਟ ਬੈਕ ਇਹਦੀ ਵੀ ਬਿਲਕੁਲ ਹੈਵੀ ਰਹੂਗੀ। ਚਾਹੇ ਤੁਸੀਂ ਇਹਦੀ ਸ਼ਾਰਟ ਕੁੜਤੀ ਬਣਾ ਸਕਦੇ ਹੋ, ਨਹੀਂ ਤਾਂ ਫਿਰ ਮਤਲਬ ਕਿ ਸੂਟ ਬਣਾਉਣਾ ਸੂਟ ਬਣ ਜੂਗਾ, ਨਹੀਂ ਤਾਂ ਸ਼ਾਰਟ ਕੁੜਤੀ ਦੇ ਨਾਲ ਕੁਝ ਵੀ ਸ਼ਰਾਰਾ ਗਰਾਰਾ ਬਣਾ ਸਕਦੇ ਹੋ। ਬਹੁਤ ਪਿਆਰਾ ਸਾਰਾ ਇਹ ਰਹੂਗਾ, ਸਾਰਾ ਪਰਲ ਦਾ ਕੰਮ ਰਹੂਗਾ ਇਹਦੇ ਉੱਪਰ। ਫਰੰਟ ਬੈਕ ਬਿਲਕੁਲ ਸੇਮ ਰਹੂਗੀ, ਜਿੰਨੀ ਹੈਵੀ ਫਰੰਟ ਆ ਸੇਮ ਬੈਕ ਰਹੂਗੀ। ਇਹਦੇ ਨਾਲ ਵੀ ਤੁਹਾਨੂੰ ਸੇਮ ਮਿਲ ਰਹੀ ਆ ਜੀ ਬਾਟਮ ਤੇ ਸੇਮ ਮਿਲ ਰਿਹਾ ਜੀ ਦੁਪੱਟਾ। ਦੁਪੱਟਾ ਫੋਰ ਸਾਈਡ ਸਾਰਾ ਦੁਪੱਟਾ ਤੁਹਾਨੂੰ ਪੂਰਾ ਹੈਵੀ ਕਢਾਈ ਵਾਲਾ ਮਿਲੂਗਾ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੇ ਹੀ ਕਲਰ ਇਹਦੇ ਵੀ ਬਹੁਤ ਪਿਆਰੇ ਰਹਿਣਗੇ। ਜਿਵੇਂ ਇਹ ਸੋਬਰ ਜਿਹਾ ਕਲਰ ਆ ਗਿਆ ਵੀ ਹਰ ਇਸ 'ਚ ਵੀਅਰ ਕਰ ਸਕਦੇ ਹੋ। ਜੇ ਕਿਸੇ ਭੈਣ ਨੇ ਡਾਰਕ ਕਲਰ ਲੈਣਾ ਤਾਂ ਇਹਦੇ ਵਿੱਚ ਆਪਣੇ ਕੋਲ ਬੋਟਲ ਗ੍ਰੀਨ ਕਲਰ ਹੈਗਾ, ਤਾਂ ਤੁਸੀਂ ਇਹ ਵਾਲਾ ਕਲਰ ਲੈ ਸਕਦੇ ਹੋ। ਸੇਮ ਸਾਰਾ ਕੰਮ ਹੋਇਆ, ਸੇਮ ਸਾਰੀ ਬਾਟਮ ਰਹੂਗੀ ਤੇ ਨਾਲ ਇਹਦਾ ਸੇਮ ਦੁਪੱਟਾ ਰਹੂਗਾ।
ਸੋ ਇਹ ਸੀਗੀਆਂ ਸਾਡੀਆਂ ਅੱਜ ਦੀਆਂ ਕਲੈਕਸ਼ਨਾਂ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹਨਾਂ ਦਾ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਲੈ ਕੇ ਸਕਰੀਨਸ਼ਾਟ ਆਰਡਰ ਸਕਰੀਨ ਤੇ ਨੰਬਰ ਚੱਲ ਰਿਹਾ ਉਹਦੇ ਤੇ ਕਰ ਸਕਦੇ ਹੋ। ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।